ਪਹਿਲਾਂ ਮਜਬੂਰੀ ਦੱਸੋ ਥੋੜੀ ਜੀ ਕਿਹਦੀ।
ਮਜਬੂਰੀ ਤਾਂ ਹੈ ਜੀ, ਮੈਂ ਮੁਲਾਜ਼ਮ ਬੰਦਾ ਤੇ ਝੋਟਾ ਸਮਝਦਾ ਨਹੀਂ ਜੀ।
ਸਮਝਦਾ ਨਹੀਂ?
ਹਾਂਜੀ। ਤੇ ਵੇਚਣ ਨੂੰ ਜੀ ਤਾਂ ਕਰਦਾ ਨਹੀਂ ਜੀ, ਪਰ ਹਾਂ ਹਾਂਜੀ, ਹਾਂ, ਹੁਣ ਤਾਂ ਤਿਆਰ ਹੋਣ ਵਾਲਾ ਝੋਟਾ ਜੀ।
ਅੱਛਾ ਜੀ। ਹਾਂ, ਇਸ ਤੋਂ ਬਾਅਦ ਤਾਂ ਹੁਣ ਇਹਨੇ ਪੈਸੇ ਲਿਆਉਣੇ ਆ, ਇੰਨੀ ਮਿਹਨਤ ਕੀਤੀ ਆ। ਹੂੰ, ਨੌਕਰੀ ਦਾ ਕਰਕੇ ਮਜਬੂਰੀ 'ਚ ਵੇਚੀ ਜਾਂਦੇ ਆ।
ਮਜਬੂਰੀ, ਹਾਂ, ਮਜਬੂਰੀ 'ਚ ਵੇਚੀ ਜਾਂਦੇ ਹਾਂ ਜੀ।
ਤਾਂ ਬਈ ਮਜਬੂਰੀ 'ਚ ਵੇਚਦੇ ਆ ਤੇ ਆਪਾਂ ਰੇਟ ਵੀ ਜਾਇਜ਼ ਰਖਾਵਾਂਗੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਝੋਟਾ ਦਿਖਾਉਣੇ ਆ, ਬੜੇ ਸ਼ੌਂਕ ਨਾਲ ਤੇ ਰੀਝਾਂ ਨਾਲ ਪਾਲਿਆ ਹੋਇਆ, ਤੇ ਜਿਹੜਾ ਅੱਜ ਇਹ ਸੇਲ ਕਰਨਾ ਇੱਕ ਬਸ ਇੱਕ ਮਜਬੂਰੀ ਬਣ ਰਹੀ ਆ, ਕਿਉਂਕਿ ਇਸ ਤੋਂ ਬਾਅਦ ਤਾਂ ਇਹਨਾਂ ਨੇ ਇਹਨੇ ਰੁਪਈਆਂ ਦਾ ਮੀਂਹ ਭਰਾਉਣਾ ਸੀ, ਮੀਂਹ ਭਰਾਉਣਾ ਸੀ ਤਾਂ ਵੇਚੀ ਕਿਉਂ ਜਾਂਦੇ ਆ? ਫਿਰ ਗੱਲਬਾਤ ਕਰਦੇ ਆਪਾਂ ਮਾਲਕਾਂ ਨਾਲ। ਤਾਂ ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣਾ ਨਾਮ ਜੀ, ਪਿੰਡ ਦਾ ਨਾਮ?
ਵਿਨੋਦ ਕੁਮਾਰ ਜੀ, ਪਿੰਡ ਗੰਗਾ ਜੀ।
ਅੱਛਾ ਜੀ। ਤਾਂ ਬਾਈ ਜਿਹੜਾ ਇੰਨਾ ਸ਼ੌਂਕ ਨਾਲ ਰੀਝਾਂ ਨਾਲ ਪਾਲ ਕੇ ਹੈ, ਤਾਂ ਅੱਜ ਤੁਸੀਂ ਸੇਲ ਕਰੀ ਜਾਂਦੇ ਹੋ, ਪਹਿਲਾਂ ਮਜਬੂਰੀ ਦੱਸੋ ਥੋੜੀ ਜੀ ਕਿਹਦੀ।
ਮਜਬੂਰੀ ਤਾਂ ਹੈ ਜੀ, ਮੈਂ ਮੁਲਾਜ਼ਮ ਬੰਦਾ ਤੇ ਝੋਟਾ ਸਮਝਦਾ ਨਹੀਂ ਜੀ।
ਸਮਝਦਾ ਨਹੀਂ?
ਹਾਂਜੀ। ਤੇ ਵੇਚਣ ਨੂੰ ਜੀ ਤਾਂ ਕਰਦਾ ਨਹੀਂ ਜੀ, ਪਰ ਹਾਂ ਹਾਂਜੀ, ਹਾਂ, ਹੁਣ ਤਾਂ ਤਿਆਰ ਹੋਣ ਵਾਲਾ ਝੋਟਾ ਜੀ।
ਅੱਛਾ ਜੀ। ਹਾਂ, ਇਸ ਤੋਂ ਬਾਅਦ ਤਾਂ ਹੁਣ ਇਹਨੇ ਪੈਸੇ ਲਿਆਉਣੇ ਆ, ਇੰਨੀ ਮਿਹਨਤ ਕੀਤੀ ਆ। ਹੂੰ, ਨੌਕਰੀ ਦਾ ਕਰਕੇ ਮਜਬੂਰੀ 'ਚ ਵੇਚੀ ਜਾਂਦੇ ਆ।
ਮਜਬੂਰੀ, ਹਾਂ, ਮਜਬੂਰੀ 'ਚ ਵੇਚੀ ਜਾਂਦੇ ਹਾਂ ਜੀ।
ਤਾਂ ਬਈ ਮਜਬੂਰੀ 'ਚ ਵੇਚਦੇ ਆ ਤੇ ਆਪਾਂ ਰੇਟ ਵੀ ਜਾਇਜ਼ ਰਖਾਵਾਂਗੇ। ਹੁਣ ਦਿਓ ਵੀ ਡਿਟੇਲ, ਇਹ ਕਿੰਨੇ ਸਮੇਂ ਦਾ?
ਇਹ ਜੀ ਦੋ ਸਾਲ ਤੇ ਦੋ ਮਹੀਨੇ ਦਾ ਜੀ।
ਅੱਛਾ ਜੀ।
ਘਰ ਦੀ ਮੈਂਹ ਦਾ ਜੀ।
ਘਰ ਦੀ ਮੱਝ ਦਾ।
ਪਹਿਲੇ ਸੂਏ ਸੋਲਾਂ ਲੀਟਰ ਦੁੱਧ ਕੱਢਿਆ ਜੀ ਮੱਝ ਨੇ।
ਉਸ ਨੇ?
ਹਾਂਜੀ।
ਅੱਛਾ ਜੀ, ਪਿਓਰ ਮੁਰਰਾ ਮੱਝ ਹੈ।
ਹਾਂ, ਪਿਓਰਾ ਤੇ ਚੰਗੇ ਬੁੱਲ ਦਾ ਸਿਮਰ ਰਖਾਇਆ ਜੀ।
ਅੱਛਾ ਜੀ।
ਰੁਸਤਮ ਹਿੰਦ ਦਾ ਜੀ।
ਰੁਸਤਮ ਹਿੰਦ।
ਹਾਂ, ਰੁਸਤਮ ਹਿੰਦ। ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ YouTube ਤੇ ਸਰਚ ਮਾਰ ਲਓ ਰੁਸਤਮ ਹਿੰਦ, ਸਾਰੀ ਡਿਟੇਲ ਆ ਜਾਊਗੀ ਬੁੱਲ ਦੀ ਜੀ।
ਹੂੰ।
ਚੰਗਾ ਸੀਮਨ ਧਰਾ ਕੇ ਜੀ, ਉਹਦੇ ਰੁਸਤਮ ਹਿੰਦ ਦਾ ਇਹ ਝੋਟਾ ਹੈ ਜੀ।
ਅੱਛਾ ਜੀ।
ਹੂੰ।
ਤਾਂ ਸੇਵਾ ਦੇ ਵਿੱਚ ਤਾਂ ਦੇਖੀ ਕਿ ਆਪਾਂ ਕੋਈ ਕਮੀ ਨਹੀਂ,
ਹਾਂ, ਪੂਰੀ ਸੇਵਾ ਪੂਰੀ ਕਰੀ ਹੈ ਜੀ, ਚੰਗਾ ਦੁੱਧ ਛੱਡਿਆ ਜੀ, ਚੰਗੀ ਸੇਵਾ ਕਰੀ ਹੈ ਜੀ।
ਸੇਵਾ ਪੂਰੀ ਕਰੀ ਹੈ ਤੇ ਹਜੇ ਬਸ ਇੰਨਾ ਕੁ ਹੈ ਵੀ ਥੋੜਾ ਨੌਕਰੀ ਦਾ ਕਰਕੇ ਆਪ ਚਲੇ ਜਾਂਦੇ ਆ, ਉਨੀ ਕੁ ਹੈ ਕੱਚ।
ਹਾਂਜੀ ਹਾਂਜੀ ਹਾਂਜੀ।
ਹੂੰ, ਹੋਰ ਕੋਈ ਦਿੱਕਤ ਨਹੀਂ।
ਹਾਂ, ਕੋਈ ਦਿੱਕਤ ਨਹੀਂ।
ਤਾਂ ਫਿਰ ਬਈ ਹੁਣ ਰੇਟ ਦੀ ਗੱਲ ਕਰੀਏ ਵੱਡੀ।
ਰੇਟ ਤਾਂ ਬਿਲਕੁਲ ਜਾਇਜ਼ ਹੀ ਹੈ ਜੀ, ਅੱਸੀ ਹਜ਼ਾਰ ਦਾ ਜੀ ਰੇਟ ਆਪਣਾ।
ਹੂੰ,
ਕੋਈ ਲੈਣ ਤੇ ਲੈਣ ਵਾਲਾ ਹੋਊਗਾ ਤਾਂ ਮਾੜੇ ਤੋਂ ਮਾਨਤਾ ਵੀ ਕਰ ਦਿਆਂਗੇ ਮਾੜਾ ਮੋਟਾ ਜੀ।
ਚੰਗਾ ਕਰੋਗੇ ਸਮਾਨ।
ਹਾਂਜੀ। ਹਾਂ ਹਾਂ, ਬਿਲਕੁਲ ਜਾਇਜ਼ ਰੇਟ 'ਚ ਦੇਣਾ ਜੀ, ਉਹ ਗੱਲ ਨਹੀਂ ਕੋਈ ਬਾਹਲੀ ਕੀਮਤ ਨਹੀਂ ਜੀ।
ਹੂੰ, ਘਰੇ ਆ ਜਾਂਦਾ ਹਨਾ। ਹਾਂ, ਕਿਉਂ ਕਈ ਵਾਰ ਆਪਣੇ ਪਿੰਡਾਂ ਦੇ ਆਲੇ ਦੁਆਲੇ ਤੇ ਜਾਂ ਬਈ ਦੂਰੋਂ ਵੀ ਆ ਜਾਂਦਾ ਕਈ ਵਾਰ ਸੱਜਣ ਮਿੱਤਰ।
ਨਹੀਂ, ਉਹ ਤਾਂ ਜੀ ਬਹੁਤ ਗ੍ਰਾਹਕ ਆਇਆ ਹੈ ਵੀ ਉਹ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਪਰ ਅਸੀਂ ਦਿੱਤਾ ਨਹੀਂ ਜੀ। ਚੰਗੀ ਕੋਈ ਸਾਂਭ ਸੰਭਾਈ ਵਾਲਾ ਹੈ, ਡੇਅਰੀ ਫਾਰਮ ਵਾਲਾ ਹੈ, ਜਿਹੜਾ ਚੰਗੀ ਸੇਵਾ ਕਰੂਗਾ ਉਹਨੂੰ ਦੇਣਾ ਹੈ ਜੀ।
ਹੂੰ, ਵੀ ਆਮ ਨਹੀਂ ਹਰ ਇੱਕ ਨੂੰ, ਉਹ ਗੱਲ ਸੋਚੀ ਤੁਸੀਂ,
ਹਾਂ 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 ਹਰ ਇੱਕ ਪੰਜ ਸੱਤ ਗ੍ਰਾਹਕ ਆ ਗਏ ਜੀ ਵੀ ਝੋਟਾ ਚੰਗਾ ਸਾਨੂੰ ਦੇ ਦਿਓ ਜੀ, ਸਾਨੂੰ ਦੇ ਦਿਓ ਜੀ। ਵਪਾਰੀ ਵੀ ਆ ਗਏ, ਸਾਨੂੰ ਦੇ ਦਿਓ ਜੀ।
ਆਪ ਪਿੱਛੇ ਹਟਦੇ ਹੋ,
ਹਾਂ, ਵੀ ਕੋਈ ਕੱਟੇ ਪਾਡਿਆਂ ਨੂੰ ਨਾ ਦੇ ਦੇ ਜਾਂ ਹੋਰ ਐਸ ਮਾਰੇ ਕਿਸੇ ਨੇ ਦਿੱਤਾ ਨਹੀਂ, ਜਾਂ ਕੋਈ ਜਿਹੜਾ ਸੇਵਾ ਨਾ ਕਰੇ, ਵੀ ਚੰਗੇ ਕੋਈ ਡੇਅਰੀ ਫਾਰਮ ਵਾਲਾ ਆ ਜੇ, ਮਹੀਆਂ ਮੁਈਆਂ ਰੱਖਦਾ ਹੋਵੇ ਘਰੇ, ਸ਼ੌਂਕ ਨਾਲ ਪਾਲਣਾ ਝੋਟਾ, ਉਹਨੂੰ ਦੇਣਾ ਜੀ।
ਉਹਨੂੰ ਦੇਣਾ।
ਹਾਂਜੀ।
ਠੀਕ ਹੈ ਜੀ। ਤਾਂ ਹਾਈਟ ਇਹਦੀ ਕਿੰਨੀ ਆਈ ਤਕਰੀਬਨ?
ਹਾਈਟ ਇਹਦੀ ਜੀ ਪੰਜ ਫੁੱਟ ਤੇ ਦੋ ਇੰਚ ਹੈ ਜੀ।
ਹੂੰ, ਪੰਜ ਫੁੱਟ ਦੋ ਇੰਚ।
ਹਾਂ।
ਹੂੰ, ਕ੍ਰਾਸ ਕਰਦਾ ਹੈ ਨਾ, ਆਪਾਂ ਦੇਖੀ ਜਾਂਦੇ ਆ ਤੁਹਾਡੇ ਮੋਢਿਆਂ ਤੋਂ ਬਰੋਬਰ ਉੱਤੇ ਹੀ ਜਾਈ ਜਾਂਦਾ ਮੂੰਹ।
ਹਾਂਜੀ। ਹਾਂ ਹਾਂ ਹਾਂ, ਮੂੰਹ ਕੋਲੇ ਆਈ ਜਾਂਦਾ ਜੀ ਤੇ ਠੋਡੀ ਕੋਲੇ, ਨੱਕ ਕੋਲੇ ਆਈ ਜਾਂਦਾ ਜੀ।
ਹਾਂ ਹਾਂ।
ਹਾਂਜੀ।
ਤਾਂ ਫਿਰ ਬਈ ਰੇਟ ਤੁਸੀਂ ਦੱਸਿਆ ਅੱਸੀ ਹਜ਼ਾਰ, ਮਾਨ ਸਮਾਨ ਚੰਗਾ।
ਹਾਂ, ਅੱਸੀ ਹਜ਼ਾਰ। ਹਾਂ, ਮਾਨ ਸਨਮਾਨ ਵੀ ਕਰ ਦਿਆਂਗੇ ਜੇ ਕੋਈ ਲੈਣ ਵਾਲਾ ਗ੍ਰਾਹਕ ਹੋਊਗਾ ਤਾਂ ਜੀ ਮਾੜਾ ਮੋਟਾ।
ਤੇ ਲਓ ਵੀ ਮਿੱਤਰੋ, ਸਕਰੀਨ ਦੇ ਉੱਤੇ ਤੁਹਾਡੇ ਨੰਬਰ ਆ, ਪਹਿਲਾਂ ਇਹ ਵਪਾਰੀ ਭਰਾ ਕੋਲੇ ਪਹੁੰਚੇ ਤੇ ਇਹ ਉਦੋਂ ਮਹਿੰਗਾ ਹੋਵੇ ਕੋਈ ਦਸ ਪੰਦਰਾਂ ਹਜ਼ਾਰ ਰੁਪਈਆ, ਤੁਸੀਂ ਉਦੋਂ ਜਾਇਜ਼ ਰੇਟ ਦੇ ਵਿੱਚ ਖਰੀਦ ਕੇ ਤੇ ਗਾਂਹ ਸੇਲ ਕਰਨਾ ਜਾਂ ਘਰੇ ਰੱਖਣਾ ਰੱਖਿਓ। ਇਹ ਤਾਂ ਵੀ ਮਜਬੂਰੀ ਕਰਕੇ, ਇੱਕ ਨੌਕਰੀ ਦਾ ਕਰਕੇ ਸੇਲ ਕਰਨਾ ਪੈ ਰਿਹਾ, ਤੇ ਖਰੀਦ ਸਕਦੇ ਹੋ ਤੁਸੀਂ।